ਮਿੱਤਰੋ, ਐਰਕੀ ਤਾਂ ਨਾ ਕਿਸੇ ਗਰੀਬ ਬੰਦੇ ਨੂੰ ਮੁਫ਼ਤ ਤੂੜੀ ਦੇਣ ਦੀ ਵਾਹ ਨਹੀਂ ਰਹਿ ਗਈ। ਮੈਂ ਨਾ ਇੱਕ ਲਿਹਾਜੀ ਘਰ ਗਿਆ ਚਲਾ, ਗਰੀਬ ਘਰ ਸੀ ਤੇ ਵੀਰ ਤਾਂ ਨਾ ਘਰੇ ਮਿਲਿਆ ਤੇ ਭਰਜਾਈ ਮਿਲ ਗਈ। ਮੈਂ ਕਿਹਾ, ਭਰਜਾਈ, 4 ਕਿੱਲੇ ਲਾਂਗਾ ਪਿਆ ਦੁੱਧ ਵਰਗਾ ਚਿੱਟਾ, ਤੂੜੀ ਬਣਵਾ ਲਾ, ਮੇਰੇ ਕੋਲ ਤਾਂ ਐਰਕੀ ਡੰਗਰ ਹੈ ਨਹੀਂ। ਤੇ ਮੈਂ ਆਖਿਆ ਵੀ ਚੱਲ ਗਰੀਬ ਬੰਦਿਆਂ ਦਾ ਭਲਾ ਹੋ ਜੂਗਾ। ਤੇ ਅੱਗੋਂ ਭਰਜਾਈ ਟੁੱਟ ਕੇ ਪੈ ਗਈ, ਕਹਿੰਦੀ, ਆ ਗਿਆ ਵੱਡਾ ਭਲਾ ਕਰਨ, ਹੈਂ, ਪਸ਼ੂ ਤਾਂ ਤੇਰੇ ਕੋਲ ਪਿਛਲੇ ਸਾਲ ਵੀ ਹੈ ਨਹੀਂ ਸੀ। ਪਿਛਲੇ ਸਾਲ ਕਿਵੇਂ ਤੂੰ ਤੁੰਨ ਤੁੰਨ ਕੋਠੇ ਭਰੇ ਸੀ, ਹੈਂ, ਬੁੜ੍ਹੇ ਦੀ ਬੈਠਕ ਵੀ ਨਹੀਂ ਛੱਡੀ ਸੀ। ਤੇ ਬੁੜ੍ਹੇ ਨੂੰ ਕਹਿੰਦਾ ਸੀ, ਕੋਈ ਨਹੀਂ, ਆ ਜਾ, ਕੋਠੀ 'ਚ ਪੈ ਜਾ, ਬੈਠਕ 'ਚ ਤੂੜੀ ਪਾਉਣੀ ਐ। ਤੇ ਐਰਕੀ ਕੀ ਹੋ ਗਿਆ? ਉਹ ਮੈਂ ਕਿਹਾ, ਭਰਜਾਈ, ਤੂੰ ਤਾਂ ਪਿਛਲੇ ਸਾਲ ਦੀਆਂ ਗੱਲਾਂ ਲੈ ਕੇ ਬਹਿ ਗਈ ਐਂ, ਹੈਂ। ਕਹਿੰਦੀ, ਲੈ ਕੇ ਨਾ ਬੈਠਾਂ, ਪਿਛਲੇ ਸਾਲ ਤੂੰ 3000 ਨੂੰ ਟਰਾਲੀ ਲਾਈ ਸੀ, ਹੈਂ, ਦੋ ਟਰਾਲੀਆਂ ਤੇਰੇ ਤੋਂ ਛਡਾਈਆਂ ਤੇ ਮੈਂ ਕਿਹਾ 500 ਘੱਟ ਕਰ ਦੇ, ਤੂੰ ਆਖਿਆ ਨਾ ਵੀਰ, 6000 ਤੋਂ ਘੱਟ ਮੈਂ 1 ਰੁਪਈਆ ਨਹੀਂ ਲੈਣਾ। ਤੇ ਐਰਕੀ ਤੂੰ ਸਾਡੇ ਤੇ ਅਹਿਸਾਨ ਕਰਨ ਆ ਗਿਆ। ਮੈਂ ਕਿਹਾ, ਭਰਜਾਈ, ਕਿਉਂ ਗੁੱਸਾ ਕਰਦੀ ਆਂ, ਬਣਾ ਲਾ ਤੂੜੀ ਬਣਾ ਲਾ, ਆਉਣ ਵਾਲੇ ਸਮੇਂ 'ਚ ਜੇ ਰੇਟ ਵਧ ਗਿਆ ਮੁੜ ਕੇ ਚਾਂ ਚਾਂ ਕਰੇਂਗੀ। ਕਹਿੰਦੀ, ਨਾ ਭਾਈ, ਐਰਕੀ ਤਾਂ ਤੂੜੀ ਬਣਵਾਉਣੀ ਵੀ ਘਾਟੇ ਦਾ ਸੌਦਾ। ਮੈਂ ਕਿਹਾ, ਭਰਜਾਈ, ਕਿਵੇਂ ਘਾਟੇ ਦਾ ਸੌਦਾ, ਦੱਸ ਮੈਨੂੰ। ਕਹਿੰਦੀ, ਮੇਰੀ ਗੱਲ ਸੁਣ, ਤੂੜੀ ਦੀ ਬਣਵਾਈ ਚੱਲੀ ਜਾਂਦੀ 1000 ਰੁਪਈਆ। ਮੈਂ ਕਿਹਾ, ਹਾਂ। ਸਾਡੇ ਕੋਲੇ ਨਾ ਤਾਂ ਕੋਈ ਸੰਦਾ ਤੇ ਨਾ ਕੁਛ, ਟਰੈਕਟਰ ਅਸੀਂ ਕਿਰਾਏ ਤੇ ਲਵਾਂਗੇ, 300 ਰੁਪਈਆ ਗੇੜੇ ਦਾ ਉਹ ਲਊ ਤੇਰੇ ਖੇਤੋਂ ਲਿਆਉਣ ਦਾ, ਸਾਨੂੰ ਪੈ ਗਈ 1300 ਨੂੰ। ਮੈਂ ਕਿਹਾ, ਹਾਂ। ਉਸ ਤੋਂ ਬਾਅਦ ਕਹਿੰਦੀ ਵੀ 300, 350 ਟਰਾਲੀ ਅੰਦਰ ਕਰਨ ਵਾਲਾ ਵੀ ਲਊ, ਸਾਨੂੰ ਪੈ ਗਈ 1700 ਨੂੰ। ਫਿਰ ਕਹਿੰਦੀ ਵੀ ਜੇਕਰ ਅਸੀਂ ਤੈਨੂੰ ਹੀ 1700 ਦੇਣਾ ਹੈ, ਮੁੜ ਕੇ ਤੇਰਾ ਅਹਿਸਾਨ ਵੀ ਲੈਣਾ, ਤੂੰ ਉਹ ਸਾਰੀ ਉਮਰ ਆਖਣਾ ਸਾਨੂੰ, ਸਾਰਾ ਸਾਲ ਆਖੀ ਜਾਣਾ ਵੀ ਲਾਂਗਾ ਮੱਲ੍ਹੀ ਨੇ ਸਾਨੂੰ ਫਰੀ ਦਿੱਤਾ, ਹੈਂ, ਸਾਡੇ ਖੇਤੋਂ ਤੁਸੀਂ ਤੂੜੀ ਬਣਵਾਈ, ਅਸੀਂ ਤੇਰਾ ਅਹਿਸਾਨ ਕਿਉਂ ਲਈਏ, ਅਸੀਂ ਭੁੰਗ ਵਾਲਿਆਂ ਤੋਂ ਸਿੱਧੀ ਤੂੜੀ ਲੈ ਲਾਂਗੇ। ਮੈਂ ਕਿਹਾ, ਭਰਜਾਈ, ਕੀ ਗੱਲ, ਭੁੰਗ ਵਾਲੇ ਤੈਨੂੰ ਕੀ ਫਰੀ ਸਿੱਟ ਜਾਣਗੇ? ਕਹਿੰਦੀ, ਫਰੀ ਤਾਂ ਨਹੀਂ ਸਿੱਟ ਕੇ ਜਾਂਦੇ, ਪਰ ਤੇਰੀ ਬਣਵਾਈ ਨਾਲੋਂ ਸਸਤੀ ਸਾਨੂੰ ਤੂੜੀ ਪੈ ਜਾਣੀ। ਮੈਂ ਕਿਹਾ, ਭਰਜਾਈ, ਕਿਵੇਂ? ਕਹਿੰਦੀ, 150 ਰੁਪਈਆ ਤੂੜੀ ਦਾ ਇਸ ਵਕਤ ਮਿੱਲ ਦਾ ਰੇਟ ਚੱਲੀ ਜਾਂਦਾ, ਭੁੰਗ ਵਾਲੇ 250 ਰੁਪਏ ਨੂੰ ਸਾਡੇ ਘਰੇ ਹੱਸ ਕੇ ਲਾ ਕੇ ਜਾਣਗੇ, ਨਾਲੇ ਭੰਡਾ ਭਰ ਕੇ ਅੰਦਰ ਸਿੱਟ ਕੇ ਜਾਣਗੇ। ਮੈਂ ਕਿਹਾ, ਭਰਜਾਈ, ਕਿਵੇਂ? ਕਹਿੰਦੀ, ਇਹ 6 ਕੁਇੰਟਲ ਟਰਾਲੀ ਦੀ ਤੂੜੀ ਨਿਕਲਦੀ ਐ, 6 ਨੂੰ 2 ਨਾਲ ਗੁਣਾ ਕਰ ਲਾ, 1200 ਉਹ ਹੋ ਗਿਆ ਤੇ 300 ਉੱਤੇ ਹੋ ਗਿਆ, 1500। ਤੇਰੀ ਬਣਵਾਈ ਨਾਲੋਂ 200-250 ਰੁਪਈਆ ਸਸਤੀ ਸਾਨੂੰ ਤੂੜੀ ਪਈ ਜਾਂਦੀ ਤੇ ਤੂੜੀ ਸਾਡੇ ਘਰੇ ਆ ਜਾਣੀ ਆ। ਇੱਕ ਭੁੰਗ ਸਾਡੇ ਚਾਰਾਂ ਘਰਾਂ ਨੂੰ ਮੁੱਕਦਾ ਨਹੀਂ ਹੈਂ। ਮੈਂ ਕਿਹਾ, ਯਾਰ ਭਰਜਾਈ, ਗੱਲ ਵੀ ਤੇਰੀ ਠੀਕ ਐ। ਜੇ ਕਹਿੰਦੀ ਮੁੱਕ ਵੀ ਗਿਆ ਤਾਂ ਜੱਟਾਂ ਕੋਲੇ ਵਾਧੂ ਰੁਲਦੀ ਫਿਰਨੀ ਆ ਤੂੜੀ ਆਉਣ ਵਾਲੇ ਸਮੇਂ 'ਚ। ਸਾਨੂੰ ਪਤਾ ਨਾ ਵੀ ਤੂੜੀ ਦਾ ਮੁੱਲ ਨਹੀਂ ਪੈਣਾ। ਮੈਂ ਕਿਹਾ, ਭਰਜਾਈ, ਤੈਨੂੰ ਕਿਵੇਂ ਪਤਾ? ਕਹਿੰਦੀ, ਕੀ ਗੱਲ, ਸਾਡੇ ਕੋਲੇ ਫੋਨ ਨਹੀਂ? ਅਸੀਂ ਵੀ ਹੁਣ ਪੂਰੀ ਖਬਰ ਰੱਖਦੇ ਆਂ ਵੀ ਤੂੜੀ ਕਿੱਥੇ ਮਹਿੰਗੀ, ਕਿੱਥੇ ਸਸਤੀ, ਕਣਕ ਦਾ ਕੀ ਭਾਅ, ਝੋਨੇ ਦਾ ਕੀ ਭਾਅ।
ਅਸੀਂ ਵੀ ਬਾਈ ਜੀ ਮੋਬਾਇਲ ਤੇ ਵੇਹਨੇ ਰਹਿੰਦੇ ਆਂ, ਸਾਨੂੰ ਨਹੀਂ ਪਤਾ ਵੀ ਆਉਣ ਵਾਲੇ ਸਮੇਂ 'ਚ ਤੂੜੀ ਨੂੰ ਕਿਸੇ ਨੇ ਪੁੱਛਣਾ ਹੀ ਨਹੀਂ। ਤੂੜੀ ਤਾਂ ਜਿਹੜੀ ਪੁਰਾਣੀ ਰੋ ਰੁਲੀ ਜਾਂਦੀ ਹੈ, ਉਹ ਸਾਡੇ ਇਹ ਵੇਦੇ ਭੁੰਗ ਨੇ ਚੱਕੀ ਹੈ ਫਰੀ ਬਿਲਕੁਲ। ਹੈਂ, ਅਸੀਂ ਤਾਂ ਭੁੰਗ ਵਾਲਿਆਂ ਤੋਂ ਲੈ ਲਾਂਗੇ, ਅਸੀਂ ਤੁਹਾਡਾ ਅਹਿਸਾਨ ਨਹੀਂ ਲੈਣਾ। ਵੇਖ ਲਓ ਮਿੱਤਰੋ ਵੀ ਗਰੀਬ ਬੰਦੇ ਨੇ ਵੀ ਥਾੜ ਥਾੜ ਮਾਰੀਆਂ ਨੇ। ਬਾਕੀ ਦੋਸਤੋ, ਤੁਸੀਂ ਦੱਸੋ ਵੀ ਤੁਹਾਡੇ ਵੀ ਇਹੋ ਹਾਲ ਹੈ? ਹੈਂ? ਬਾਕੀ ਮੈਂ ਤਾਂ ਕਹਿੰਦਾ ਬਈ 4 ਕਿੱਲੇ ਲਾਂਗਾ ਹੈਗਾ ਤੇ ਕੋਈ ਵੀਰ ਭਰਾ ਹੈਗਾ ਗਰੀਬ ਬੰਦਾ ਤੇ ਆਣ ਕੇ ਯਾਰ ਬਣਾ ਕੇ ਲੈ ਜੇ। ਅਹਿਸਾਨ ਸੂਣ ਮੈਂ ਨਹੀਂ ਕਰਦਾ, ਨਾ ਹੀ ਮੇਰੀ ਆਦਤ ਆ ਸੁਣਾਉਣ ਦੀ। ਤੇ ਬਾਕੀ ਬਾਈ ਜੀ ਯਾਰ ਕੋਈ ਗੱਲ ਨਹੀਂ, ਸਮਾਂ ਚੰਗਾ ਤੇ ਮਾੜਾ ਆਉਂਦਾ ਰਹਿੰਦਾ ਹੁੰਦਾ ਤੇ ਗਰੀਬ ਬੰਦੇ ਦਾ ਖਿਆਲ ਰੱਖਿਆ ਕਰੋ। ਸੱਚੀ ਆਪਾਂ ਕਿਤੇ ਨਾ ਕਿਤੇ ਜਦੋਂ ਤੂੜੀ ਦਾ ਰੇਟ ਜ਼ਿਆਦਾ ਸੀ ਨਾ, ਉਦੋਂ ਆਪਾਂ ਇਹਨਾਂ ਗਰੀਬਾਂ ਦਾ ਖਿਆਲ ਨਹੀਂ ਰੱਖਿਆ ਸੀ, ਜਿਹੜੇ ਕਿ ਆਪਣੇ ਸੀਰੀ ਲੱਗਦੇ ਰਹੇ ਆ ਜਾਂ ਆਪਣੇ ਕੰਮ ਆਉਂਦੇ ਆ ਜਾਂ ਆਪਣੇ ਦਿਹਾੜੀ ਆਉਂਦੇ ਆ। ਉਹਨਾਂ ਨੂੰ ਤਾਂ ਯਾਰ ਆਪਾਂ ਨੂੰ ਦੇਣ ਦਾ ਫਰਜ਼ ਬਣਦਾ ਸੀ ਤੂੜੀ, ਚਲੋ ਨਹੀਂ ਤਾਂ ਬਣਵਾਈ ਲੈ ਲੈਂਦੇ, ਹੈ ਨਾ। ਐਰਕੀ ਮੈਂ ਤੁਹਾਨੂੰ ਕਹਿੰਦਾ ਵੀ ਤੁਸੀਂ ਆਪ ਤੂੜੀ ਬਣਾਓਗੇ ਤੇ ਗਰੀਬ ਦੇ ਘਰੇ ਛੱਡ ਕੇ ਆਉਂਗੇ। ਇਹ ਮੇਰੇ ਤੋਂ ਤੁਸੀਂ ਹੱਥੀਂ ਲਿਖਵਾ ਲਓ। ਬਾਕੀ ਮਿੱਤਰੋ, ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ, ਗੁੱਸਾ ਗਿਲਾ ਨਾ ਕਰਿਆ ਜੇ, ਹਾਸਾ ਖੇਡਾ ਕੀਤਾ, ਰੱਬ ਰਾਖਾ। ਬਾਕੀ ਤੂੜੀ ਦਾ ਮੰਦਾ ਹੀ, 150 ਰਹਿ ਜਾਣੀ ਆਉਣ ਵਾਲੇ ਸਮੇਂ 'ਚ।